ਹਰ ਜਸ ਗਾਇਓ ਸੰਤ ਜਨਾਂ ਮਿਲ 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 ਕੋਟ ਜਨਮ ਕੇ ਦੁਖ ਤੁਵਾਇਓ ਕੋਟ ਜਨਮ ਕੇ ਦੁਖ ਗਵਾਇਓ ਆਯੋ ਕਰ ਕਿਰਪਾ ਹਰ ਨਾਮ ਤੁਆਯੋ ਕਰ ਕਿਰਪਾ ਹਰ ਨਾਮ ਦਿਵਾਯੋ ਸਰਬ ਸੁਖ ਹਰ ਨਾਮ ਬੁਲਾਈ ਸਰਬ ਸੁਖ ਹਰ ਨਾਮ ਬੜਾਈ ਗੁਰ ਪਰਸਾਦ ਨਾਲਿ ਕੋ ਮਤ ਪਾਈ ਵਰ ਪਰਸਾਦ ਨਾਲਿ ਕੋ ਮਤ ਪਾਈ ਕੇਲ ਸ੍ਰੀ ਵਾਹਿਗੁਰੂ ਜੀ ਇੱਕ ਓਮਕਾਰ ਸਤਗੁਰ ਪਰਸਾ ਮਹਲਾ 5 ਹਰ ਮਨ ਤਨ ਵਸਿਆ ਸੋਈ ਜੈ ਦੇ ਕਾਰ ਕਰੇ ਸਭ ਕੋਈ ਗੁਰਪੂਰੇ ਕੀ ਵਡਿਆ ਕਹੀ ਨ ਜਾਈ ਹਰ ਮਨ ਤਨ ਵਸਿਆ ਸੋਈ ਜੈਦ ਕਰ ਕਰੇ ਸਭ ਕੋ ਤਾ ਕੀ ਕੀਮਤ ਕਹੀ ਨਜਾਈ ਹੋ ਕੁਰਬਾਨ ਜਾਏ ਤੇਰੇ ਨਾਮੈ ਜਿਸ ਨੂੰ ਬਖਸ਼ ਲਹੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੈ ਸੰਤਾ ਪਰਵਾਸ ਤੇਰਾ ਨਾਨਕ ਪ੍ਰਭ ਸਰਣਾਈ ਮੁਖ ਨਿੰਦਕ ਕੈ ਛਾਈ ਸੰਤਾ ਪਰਵਾਸਾ ਤੇਰਾ ਨਾਨਕ ਪ੍ਰਭ ਸਰਣਾਈ ਮੁਖ ਨਿੰਦਕ ਕੈ ਸ਼ਾਈ ਹੰਤ ਸਨ ਜੋ ਜਨ ਪਰੇ